ਜੈ ਮਾਤਾ ਦੀ ਦੋਸਤੋ, ਨਵਾਂ ਫੋਨ ਲਾਂਚ ਹੋ ਗਿਆ ਜੀ। Oppo company ਨੇ ਕਰਤਾ ਰੈਨੋ 12, ਰੈਨੋ 12 Pro ਔਰ ਆਪਾਂ ਵੀ ਸਕੀਮ ਲਗਾਤੀ ਮੋਟੀ ਇਹਦੇ ਉੱਤੇ। ਜਿਵੇਂ ਕਿ ਨਵੀਂ ਕੋਈ ਚੀਜ਼ ਲਾਂਚ ਹੁੰਦੀ ਹੈ, ਵੀਡੀਓ ਹੋ ਜਾਏਗੀ ਲੰਬੀ, ਥੋੜੀ ਜਿਹੀ ਲੰਬੀ ਹੋ ਜਾਏਗੀ, ਇਹਨੂੰ ਸ਼ੇਅਰ ਵੀ ਕਰ ਦਿਓ ਔਰ ਪੂਰੀ ਐਂਡ ਤੱਕ ਵੀ ਸੁਣਨੀ ਆ। ਤੁਹਾਨੂੰ ਪਤਾ ਜਿਵੇਂ ਵੀਡੀਓ ਹੋ ਜਾਏਗੀ ਲੰਬੀ, ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ। ਜਿਵੇਂ ਕਿ ਆਪਾਂ ਨਵੀਂ ਲਾਂਚਿੰਗ ਲੈ ਕੇ ਆਏ ਆ ਰੈਨੋ ਸੀਰੀਜ਼ ਦੀ, ਦੀਪਕ ਟੈਲੀਕਾਮ ਵੱਲੋਂ ਵੀ ਇੱਕ ਫਰਜ਼ ਬਣਦਾ ਛੋਟੀ ਜਿਹੀ ਸਕੀਮ ਦੇਣ ਦਾ। ਇੰਨਾ ਸਲੀਕ ਮਾਡਲ, ਮਤਲਬ ਬਹੁਤ ਹੀ ਦੇਰ ਬਾਅਦ ਕੱਢਿਆ ਔਰ ਲੁੱਕ ਵੀ ਬੜੀ ਸ਼ਾਨਦਾਰ ਹੈ, ਬਹੁਤ ਸ਼ਾਨਦਾਰ। ਦੋਨੇ ਕੈਮਰੇ ਦੇ ਫਰੰਟ ਔਰ ਬੈਕ OIS ਕੈਮਰੇ 50 ਮੈਗਾਪਿਕਸਲ, ਠੀਕ ਹੈ ਜੀ। ਸੈਲਫੀ ਕੈਮਰਾ ਵਿਦ AF 50 megapixel ਔਰ ਗੁਰੀਲਾ ਗਲਾਸ ਦੇ ਨਾਲ ਹੈ। 80 ਵਾਟ ਸੁਪਰ ਵੂਕ ਫਲੈਸ਼ ਚਾਰਜਰ ਵਿਦ 5000 mAh battery, battery backup ਵੀ ਸ਼ਾਨਦਾਰ ਹੈ। 12 GB RAM, 256 ਔਰ 512, ਠੀਕ ਹੈ। ਆਪਾਂ ਨੇ iPhone X ਬਿਲਕੁਲ ਫ੍ਰੀ ਲਗਾਤਾ ਜੀ। ਜਿਹੜਾ ਵੀ ਕੋਈ ਰੈਨੋ 12, ਰੈਨੋ 12 Pro phone ਲਏਗਾ, ਉਹਨੂੰ iPhone X ਬਿਲਕੁਲ ਮੁਫਤ ਦਿੱਤਾ ਜਾਵੇਗਾ। ਕਿਵੇਂ ਦਿੱਤਾ ਜਾਵੇਗਾ? ਪਹਿਲੇ 10 ਬੰਦੇ ਜਿਹੜੇ ਹੋਣਗੇ, ਉਹਨਾਂ ਦੀ ਪਾਈ ਜਾਏਗੀ ਪਰਚੀ, ਨਾਲ ਦੀ ਨਾਲ ਉਹਨਾਂ ਨੂੰ ਕੂਪਨ ਦਿੱਤਾ ਜਾਵੇਗਾ। ਔਰ ਪਹਿਲੇ 10 ਬੰਦੇ, 11ਵੀਂ ਪਰਚੀ ਨਹੀਂ ਹੋਵੇਗੀ। 10 ਬੰਦਿਆਂ ਦੀ ਪਰਚੀ 20 ਤਾਰੀਖ ਨੂੰ ਕੱਢੀ ਜਾਵੇਗੀ, 3 ਦਿਨਾਂ ਬਾਅਦ, ਠੀਕ ਹੈ ਜੀ। ਉਹਦਾ ਰਿਜ਼ਲਟ ਰਾਤ ਨੂੰ 8 ਵਜੇ ਨਿਕਲੇਗਾ ਔਰ ਜਿਹੜੇ 9 ਬੰਦੇ ਹੋਰ ਹੋਣਗੇ, ਉਹਨਾਂ ਨੂੰ ਵੀ ਗਿਫਟਾਂ ਦੇ ਨਾਲ ਭਰਪੂਰ ਕੀਤਾ ਜਾਵੇਗਾ। ਇਹ ਨਹੀਂ ਹੈਗਾ ਕਿ ਖਾਲੀ ਹੈ ਕੂਪਨ, ਖਾਲੀ ਕੋਈ ਨਹੀਂ ਨਿਕਲੇਗਾ। ਔਰ ਗੱਲ ਕਰਾਂਗੇ ਇਹਦੇ ਫੀਚਰਾਂ ਦੀ, ਫੀਚਰ ਬਹੁਤ ਹੀ ਜ਼ਿਆਦਾ ਭਰਪੂਰ ਨੇ। 50 ਮੈਗਾਪਿਕਸਲ OIS ਕੈਮਰੇ ਨੇ ਜੀ ਇਹਨਾਂ ਦੇ ਵਿੱਚ ਔਰ ਫਰੰਟ ਵੀ 50 ਮੈਗਾਪਿਕਸਲ ਹੈ। ਸਲੀਕ ਮਾਡਲ ਨੇ ਬਿਲਕੁਲ, ਦੇਖੋ, ਬਿਲਕੁਲ ਸਲੀਕ, ਕਰਵ ਡਿਸਪਲੇ ਦੇ ਨਾਲ ਨੇ, ਬਹੁਤ ਸ਼ਾਨਦਾਰ ਹੈ ਜੀ। ਔਰ ਆਪਣੇ ਕੋਲੇ ਬਿਲਕੁਲ ਇਹਦਾ ਡੈਮੋ ਵੀ ਹੈ, ਤੁਸੀਂ ਫੀਲ ਕਰਕੇ ਲੈ ਸਕਦੇ ਹੋ ਆ ਕੇ ਸ਼ੋਪ ਦੇ ਉੱਤੇ। ਬਹੁਤ ਹੀ ਸਲੀਕ ਦੇ ਵਿੱਚ ਬਣਾਇਆ ਇਹਨਾਂ ਨੇ, ਬਹੁਤ ਫੁੱਲੀ AI technique ਦੇ ਨਾਲ ਹੈ। ਮਤਲਬ ਇੰਨੇ ਫੀਚਰਸ ਨੇ, ਮੇਰੇ ਤੋਂ ਦੱਸੇ ਨਹੀਂ ਜਾਣੇ, ਠੀਕ ਹੈ, ਬਹੁਤ ਜ਼ਿਆਦਾ ਫੀਚਰਸ ਨੇ। ਔਰ ਲੁੱਕ ਦੇਖੋ, ਬਿਲਕੁਲ ਗੋਲਡਨ, ਬਹੁਤ ਬਹੁਤ ਹੀ ਅਟਰੈਕਟਿਵ, ਬਹੁਤ ਗੁੱਡ ਲੁੱਕ ਦੇ ਵਿੱਚ ਬਣਾਇਆ ਇਹਨਾਂ ਨੇ, ਦੇਖੋ। ਔਰ ਬਹੁਤ ਸ਼ਾਨਦਾਰ, ਪਹਿਲਾਂ ਆਓ ਤੇ ਲਾਭ ਉਠਾਓ। ਬਹੁਤ ਹੀ ਅਟਰੈਕਟਿਵ ਪ੍ਰਾਈਸ ਦੇ ਵਿੱਚ ਕੱਢਿਆ ਇਹਨਾਂ ਨੇ। 12 GB, 256 GB 36,999, 12 512 40,999। ਔਰ ਕ੍ਰੈਡਿਟ ਕਾਰਡ ਤੇ ਸਕੀਮਾਂ ਨੇ ਜੀ 10% ਦੀਆਂ। ਕ੍ਰੈਡਿਟ ਕਾਰਡ ਤੇ ਆਫ ਹੈ 10%, ਤੁਹਾਨੂੰ ਆਨਲਾਈਨ ਲੈਣ ਦੀ ਲੋੜ ਨਹੀਂ ਹੈ। ਬਿਲਕੁਲ ਮੇਰੇ ਨਾਲ ਕੰਟੈਕਟ ਕਰੋ, ਤੁਹਾਨੂੰ ਕ੍ਰੈਡਿਟ ਕਾਰਡ ਦੇ ਵੀ ਮਿਲਣਗੇ ਆਫਰ, ਠੀਕ ਹੈ ਜੀ। ਬਾਕੀ ਜੋ ਸਾਡੇ ਵੱਲੋਂ ਸਕੀਮ ਹੈ, ਉਹ ਹੈ ਹੀ ਹੈ। ਜੈ ਮਾਤਾ ਦੀ ਜੀ, ਜੈ ਮਾਤਾ।